ਇੱਕ 26 ਤਰੀਕ ਨੂੰ ਸਾਡੇ ਕੋਲ ਗੁਰਮੀਤ ਨਾਮ ਦਾ ਨਰਕਾ ਜਿਹੜਾ ਸੀ ਉਹ ਆਇਆ। ਉਹਨੇ ਦੱਸਿਆ ਕਿ ਮੇਰੇ ਕੋਲੋਂ ਤਿੰਨ ਵਿਅਕਤੀਆਂ ਨੇ ਜ਼ਬਰਦਸਤੀ 4 ਲੱਖ ਰੁਪਏ ਖੋਲਿਆ ਢਿਲਮਾ। ਤੇ ਇਹਦੇ ਬਿਆਨ ਤੇ ਕੇਸ ਰਜਿਸਟਰ ਕੀਤਾ ਗਿਆ। ਥਾਣਾ ਢਿਲਮਾ ਵਿਖੇ। ਇਨਸੀਡੈਂਟ ਇਹ 25 ਦਾ ਦੱਸਿਆ ਸੀ ਵੀ 25 ਤਰੀਕ ਨੂੰ ਵਾਪਰਦਾਤ ਹੋਈ ਹੈ। 26 ਤਰੀਕ ਨੂੰ ਕੇਸ ਰਜਿਸਟਰ ਕਰਕੇ ਇਹ ਜਿਹੜੀ ਹੈ ਅਗਲੀ ਪਤੀਸ਼ ਜਿਹੜੀ ਹੈ ਸ਼ੁਰੂ ਕੀਤੀ ਗਈ। ਮਨਜੂਗ ਐਸਐਸਪੀ ਸਾਹਿਬ ਕੋ ਕੂਟਲਾ ਸ਼੍ਰੀਗੁਰੂ ਤੁਰੂਜੀ ਦੇ ਦਿਸ਼ਾ ਨਿਰਦੇਸ਼ ਤੇ ਇਹਦੀਆਂ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ ਹਨ ਕਿਉਂਕਿ ਇਸ ਸਨੇਚਿੰਗ ਇਨਸ਼ਾਅੱਲਾ ਕਰਕੇ ਜੀ ਖੂਬ ਦਾ ਮਸਲਾ ਸੀਗਾ ਇਹਦੇ ਵਿੱਚ ਡੀਐਸਪੀ ਪੁਲਤ ਤੇ ਸੀਆਈਏ ਟੀਮ ਜਿਹੜੀ ਕੂਟਲਾ ਦੀ ਹੈ ਇੰਸਪੈਕਟਰ ਜਨਰਤ ਸਿੰਘ ਡੀਐਸਪੀ ਪਰਮਿੰਦਰ ਸਿੰਘ ਇਹਨੇ ਵਕਫਾ ਟੀਮਾਂ ਲਈ ਤਿਆਰ ਕੀਤੀਆਂ ਵਕਫਾ ਥਿਊਰੀਆਂ ਤੇ ਇਹਦਾ ਕੰਮ ਕੀਤਾ ਤੇ ਹੂਮਨ ਅਤੇ ਟੈਕਨੀਕਲ ਟੀਕ ਨਾਲ ਇਹ ਮਕਦਮੇ ਨੂੰ ਜਦੋਂ ਤੇਜ਼ ਕੀਤਾ ਇਹ ਤੋਂ ਪਤਾ ਲੱਗਦਾ ਕਿ ਗੁਰਮੀਤ ਸਿੰਘ ਜਿਨੇ ਇਹ ਆਪਣੇ ਆਪ ਬੜੀ ਆਪਣਾ ਵਾਰਦਾਤ ਕਰਾਈ ਸੀ ਕਿ ਇਹਦੇ ਭਤੀਜੇ ਦੇ ਪੈਸੇ ਸੀਗੇ ਭਤੀਜੇ ਨੇ ਇਹਨੂੰ ਕਿਹਾ ਸੀਗਾ ਕਿ ਮੇਰੇ ਪੈਸੇ ਚਾਚਾ ਜੀ ਜਲੰਧਰ ਤੋਂ ਲਿਆਏ ਇਹ ਪੈਸੇ ਜਿਹੜੇ ਸੀਗੇ ਇਹਨੂੰ ਹੜੱਪ ਕਰਨ ਲਈ ਇਹਨੇ ਵਾਦਾ ਸ਼ੋ ਕੀਤੀ ਹੈਗੀ ਇਹਦਾ ਦੋਸਤ ਹੈਗਾ ਸੰਤੋਖ ਉਹਨੂੰ ਇਹਨੇ ਪੈਸੇ ਭਰਾ ਦਿੱਤੇ ਸੀ ਔਰ ਇਹ ਝੂਠ ਇਹਨੇ ਆ ਕੇ ਪੁਲਿਸ ਕੋਲ ਇਨਫੋਰਮੇਸ਼ਨ ਦਿੱਤੀ ਕਿ ਮੇਰੇ ਪੈਸੇ ਜਿਹੜੇ ਹੋਤੇ 4 ਲੱਖ ਰੁਪਏ ਉਹ ਇਹਨੂੰ ਅਸੀਂ ਅਰੈਸਟ ਕਰ ਲਿਆਏਗਾ ਸੰਤੋਖ ਜਿਹਨੂੰ ਇਹਨੂੰ ਪੈਸੇ ਦਿੱਤੇ 30 ਲੱਖ ਕਵੀ ਔਰ ਇਹ ਜਿਹੜਾ ਮਦੇਈ ਮਕਦਮਾ ਗੁਰਮੀਤ ਸਿੰਘ ਇਹਨੂੰ ਅਤੀ ਪੜਾ ਕਰਦੇ ਜੇ ਮਿਲਿਆ ਨਹੀਂ ਹੈਗਾ ਸਮਝ ਤੇ ਇਹਦੇ ਕੋਲ 385000 ਰੁਪਏ ਜਿਹੜਾ ਸਮੂਹ ਖਬਰ ਗੁਰਮੀਤ ਸਿੰਘ ਮਾਸਟਰਮਾਈਂਡ ਹੈਗਾ ਇਹਦੇ ਪਿੱਛੇ ਕੋਈ ਕੰਨੀਓ ਬੈਕਗ੍ਰਾਉਂਡ ਹੈਗਾ ਜੋ ਪੀਛੇ ਨਹੀਂ ਕੋਈ ਕੋਈ ਇੱਕ ਇਸ ਟ੍ਰੈਕ ਤੇ ਜਾ ਕੇ ਆਪਾਂ ਨੂੰ ਉਸ ਤਰ੍ਹਾਂ ਸਵਿਧ ਕਰਕੇ ਸਕੇ ਨਾ ਕਿ ਟੈਕਨੀਕਲ ਤਰੀਕੇ ਨਾਲ ਉਈ ਮੋਬਾਈਲ ਦੇ ਲੋਕੀ ਟਾਈਕਨ ਨੇ ਹਾਂ ਟੈਕਨੀਕਲ ਤਰੀਕੇ ਨਾਲ ਇਹਨੂੰ ਸਾਰਾ ਅਟੈਕ ਕੀਤਾ ਸੰਤੋਖ ਨੇ ਸਭ ਕੁਝ ਮੰਨਿਆ ਸੰਤੋਖ ਨੇ ਮੰਨ ਲਿਆ ਕਿ ਉੱਥੋਂ ਪੈਸੇ ਰਿਕਵਰ ਹੋ ਗਏ ਕੋਈ ਨਾ ਸੀ ਥਾਂ ਸੇ ਥੋੜਾ ਜਿਆਦਾ ਹੜਬੜਾ ਰਿਹਾ ਸੀ ਆਪਣੇ ਵਾਰ ਵਾਰ ਛਿੰਗ ਕਰ ਰਿਹਾ ਸੀ ਜੀ ਜੀ ਉੱਥੋਂ ਇਹਦਾ ਸ਼ੱਕ ਪਿਆ ਉਹਨਾਂ ਫਿਰ ਟੈਕਨੀਕਲ ਤਰੀਕੇ ਨਾਲ ਇਹਨਾਂ ਦੀਆਂ ਚੀਜ਼ਾਂ ਦਾ ਕੰਮ ਕੀ ਕਰਦਾ ਪਤਾ ਇਹ ਆਪ ਤਾਂ ਨਹੀਂ ਕੋਈ ਜ਼ਿਆਦਾ ਕੰਮ ਕਰਦਾ ਇਹ ਘਰ ਵਾਲੀ ਜਿਹੜੀ ਹੈ ਬੁਟੀਕ ਦਾ ਕੰਮ ਕਰਦੀ ਹੈਗੀ ਆਪ ਨਹੀਂ ਜ਼ਿਆਦਾ ਕੰਮ ਕਰਦਾ ਹੈਗੇ ਤਾਂ ਮਨ ਚ ਬੇਈਮਾਨੀ ਹੈਗੀ ਸੀ